ਪੱਚੀ ਜੂਨ ਸੀ ਤੇ ਪੱਚੀ ਜੂਨ ਨੂੰ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਆ ਇੱਕ ਨਵੇਂ ਕੇਸ ਦੇ ਵਿੱਚ, ਜਿਹੜਾ ਇੱਕ ਦਿਨ ਪਹਿਲਾਂ ਰਾਤ ਨੂੰ ਦਰਜ ਕੀਤਾ ਜਾਂਦਾ ਡੀਏ ਦੇ ਤਹਿਤ।
ਹੂੰ ਜੀ
ਤੇ ਅਕਾਲੀ ਆਗੂਆਂ ਨੇ ਬਹੁਤਿਆਂ ਨੇ ਇਹਨੂੰ ਵੀ ਐਮਰਜੈਂਸੀ ਨਾਲ ਜੋੜ ਕੇ ਕਿਹਾ ਵੀ ਇਹ ਐਮਰਜੈਂਸੀ ਦਾ ਦੌਰ ਦੁਬਾਰਾ ਸ਼ੁਰੂ ਹੋ ਗਿਆ ਤੇ ਆਮ ਆਦਮੀ ਪਾਰਟੀ ਨੇ ਇਹਨੂੰ ਇਹ ਕੀਤਾ, ਜਦਕਿ ਇਸ ਗ੍ਰਿਫਤਾਰੀ ਦੇ ਖਿਲਾਫ ਆਮ ਆਦਮੀ ਪਾਰਟੀ ਦੇ ਅੰਦਰੋਂ ਵੀ ਕੰਵਰ ਵਿਜੇ ਪ੍ਰਤਾਪ ਵਰਗੇ ਜਿਹੜੇ ਐਮਐਲਏ ਨੇ ਉਹਨਾਂ ਦੇ, ਉਹ ਇਹਦਾ ਵਿਰੋਧ ਕਰ ਰਹੇ ਨੇ ਤੇ ਹੋਰ ਲੋਕਾਂ ਵੱਲੋਂ ਵੀ, ਕਾਂਗਰਸ ਵੱਲੋਂ ਵੀ, ਅਕਾਲੀ ਦਲ ਵੱਲੋਂ ਵੀ ਉਹਨਾਂ ਦੀ ਇਸ ਤਰ੍ਹਾਂ ਦੀ ਗ੍ਰਿਫਤਾਰੀ ਨੂੰ ਉਹਦੀ ਨਿੰਦਾ ਕੀਤੀ ਗਈ ਆ।
ਜੀ
ਜਦਕਿ ਅੱਜ ਭਗਵੰਤ ਮਾਨ ਨੇ, ਕਿਉਂਕਿ ਹੁਣੇ ਥੋੜ੍ਹੀ ਦੇਰ ਪਹਿਲਾਂ ਸੱਤ ਦਿਨ ਦਾ ਰਿਮਾਂਡ ਜਿਹੜਾ ਉਹ ਬਿਕਰਮ ਮਜੀਠੀਆ ਦਾ ਮਿਲ ਗਿਆ ਪੁਲਿਸ ਨੂੰ, ਵਿਜੀਲੈਂਸ ਨੂੰ, ਤੇ ਭਗਵੰਤ ਮਾਨ ਨੇ ਕਿਹਾ ਵੀ ਜਦੋਂ ਅਸੀਂ ਹੁਣ ਵੱਡੇ ਤਸਕਰਾਂ ਨੂੰ ਹੱਥ ਪਾਉਣ ਲੱਗੇ ਆ, ਛੋਟੇ ਛੋਟੇ ਤਾਂ ਅਸੀਂ ਫੜ ਕੇ ਅੰਦਰ ਦੇਤੇ, ਉਹਨਾਂ ਚੋਂ ਨੱਬੇ ਪਰਸੈਂਟ ਦੇ ਜ਼ਮਾਨਤਾਂ ਨਹੀਂ ਹੋਣ ਦਿੱਤੀਆਂ, ਤੇ ਹੁਣ ਜਦੋਂ ਅਸੀਂ ਵੱਡਿਆਂ ਨੂੰ ਹੱਥ ਪਾਇਆ ਤੇ ਇਹ ਜਿਹੜੇ ਕੱਲ੍ਹ ਤੱਕ ਵਿਰੋਧ ਕਰਦੇ ਸੀ, ਇਹ ਹੁਣ ਉਹਦਾ ਉਹਦੇ ਉਹ ਇਹਨਾਂ ਦੀ ਭਾਸ਼ਾ ਉਲਟੀ ਹੋ ਗਈ।
ਹੂੰ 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 ਹੂੰ।
ਜਦਕਿ ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਵਾ, ਕਿਉਂਕਿ ਮੈਂ ਨਾਲ ਹੀ ਸਵਾਲ ਪੁੱਛਣ ਬਾਅਦ ਤੁਸੀਂ ਇੱਕੇ ਵਾਰ 'ਚ ਹੀ ਦੱਸ ਦਿਓ ਥੋੜੇ ਸ਼ਬਦਾਂ ਦੇ ਵਿੱਚ, ਕੁਝ ਲੋਕ ਇਹ ਵੀ ਕਹਿ ਰਹੇ ਨੇ ਵੀ ਨਸ਼ੇ ਦਾ ਤੰਤਰ ਤਾਂ ਪਹਿਲੀਆਂ ਅਕਾਲੀ ਤੇ ਕਾਂਗਰਸ ਦੀ ਸਰਕਾਰ ਨਾਲੋਂ ਹੁਣ ਜ਼ਿਆਦਾ ਮਜ਼ਬੂਤ ਹੋ ਗਿਆ, ਤੇ ਕੁਝ ਲੋਕ ਇਹ ਕਹਿ ਰਹੇ ਨੇ ਵੀ ਜਿਹੜੇ ਉਸ ਵੇਲੇ ਦੇ ਤਸਕਰ ਸੀ ਜਾਂ ਜਿਨ੍ਹਾਂ ਲੋਕਾਂ ਦਾ ਉਦੋਂ ਕਬਜ਼ਾ ਸੀ ਇਹਦੇ ਇਸ ਨਸ਼ੇ ਦੇ ਰੈਕਟ ਦੇ ਉੱਤੇ, ਅੱਜ ਉਹਨੂੰ ਤੋੜ ਕੇ ਇੱਕ ਨਵਾਂ ਰੈਕਟ ਜਿਹੜਾ ਉਹ ਉਸਾਰਿਆ ਜਾ ਚੁੱਕਾ ਤੇ ਹੁਣ ਉਹਦੀ ਮਜ਼ਬੂਤੀ ਹੋ ਰਹੀ ਆ। ਤੁਹਾਡੀ ਇਹਦੇ ਬਾਰੇ ਕੀ ਰਾਏ ਹੈ?
ਦੇਖੋ, ਮੋਟੀ ਗੱਲ ਇਹ ਆ, ਮੇਰੇ ਕੋਲ ਐਫ ਆਈ ਆਰ the copy ਹੈ, ਮੈਂ ਸਾਰੀ ਐਫ ਆਈ ਆਰ ਪੜ੍ਹੀ ਹੈ, ਸਾਰੇ ਐਸੈਟਸ ਦੀ ਗੱਲ ਪੜ੍ਹੀ ਹੈ, ਪ੍ਰਿੰਟ ਕੱਢੇ ਨੇ, ਤੇ ਉਹਦੇ ਵਿੱਚ ਸਵੇਰੇ ਚਾਰ ਵੱਜ ਕੇ ਚਾਲੀ ਮਿੰਟ ਤੇ, ਚਾਰ ਵੱਜ ਕੇ ਪੈਂਤੀ ਮਿੰਟ ਤੇ ਉਹਦੇ ਜਿਹੜਾ ਏ ਆਈ ਜੀ ਹੈ, ਅਸਿਸਟੈਂਟ ਇੰਸਪੈਕਟਰ ਜਨਰਲ, ਉਹ ਕਹਿੰਦਾ ਹੈ ਕਿ ਮੈਂ ਰਿਪੋਰਟ ਭੇਜ ਰਿਹਾ, ਇਹ 'ਤੇ ਉਹ ਕਰੋ, ਤੁਸੀਂ ਦਰਜ ਕਰੋ ਕੇਸ, ਤੇ ਇਹਦੀ ਜਿਹੜੀ ਇਨਕੁਆਇਰੀ ਉਹ ਉਹ ਵੀ ਮੈਂ ਹੀ ਕਰਾਂਗਾ। ਥਾਣੇ ਚੋਂ ਰਿਪੋਰਟ ਭੇਜਦਾ। ਉਹ ਕਹਿੰਦਾ ਮੈਂ ਚਾਰ ਪੈਂਤੀ ਤੇ ਰਿਪੋਰਟ ਭੇਜੀ ਹੈ, ਕਹਿੰਦੇ ਚਾਰ ਚਾਲੀ ਤੇ ਸਾਡੇ ਕੋਲ ਰਿਪੋਰਟ ਆਈ, ਚਾਰ ਚਾਲੀ ਤੇ ਹੀ ਉਹ ਦਰਜ ਹੋ ਗਈ ਰੋਜ਼ਨਾਮਚੇ 'ਚ, ਤੇ ਐਫ ਆਈ ਆਰ ਵੀ ਕੱਟੀ ਗਈ। ਹੁਣ ਇਹਦੇ ਵਿੱਚ ਇੱਕ ਤਾਂ ਇਹ ਹੈ, ਦੂਜਾ ਇਹਦੇ ਵਿੱਚ ਇਹੀ ਆਪ ਹੀ ਲਿਖਿਆ ਹੋਇਆ ਇਹਨਾਂ ਨੇ ਆਹ ਵੀ ਇਹਦੇ ਨੋਨ ਸੋਰਸ ਆਫ ਇਨਕਮ ਦੇ ਨਾਲ ਕੁੱਲ ਆਮਦਨ ਚੌਂਤੀ ਲੱਖ ਬੱਤੀ ਹਜ਼ਾਰ ਪੰਜ ਸੌ ਸਤਾਹਠ ਤੇ ਖਰਚਾ ਸੈਂਤੀ ਲੱਖ ਇੱਕ ਸਾਲ ਦਾ, ਇਹ ਦੋ ਹਜ਼ਾਰ ਚੌਵੀ ਪੱਚੀ ਦਾ, ਚੌਦਾਂ ਦੋ ਚੌਵੀ ਤੋਂ ਇਹ ਤਿੰਨ ਪੱਚੀ ਤੱਕ, ਤੇ ਖਰਚਾ ਜਿਹੜਾ ਹੈ ਸੈਂਤੀ ਲੱਖ ਪੈਂਹਠ ਹਜ਼ਾਰ ਪੰਜ ਸੌ ਉਨਤਾਲੀ ਤੇ ਤਿੰਨ ਲੱਖ ਬੱਤੀ ਹਜ਼ਾਰ ਨੌ ਸੌ ਬਹੱਤਰ ਰੁਪਏ ਇਹ ਜਿਹੜੇ ਨੇ ਇਹ ਘਾਟਾ ਪਿਆ ਹੋਇਆ, ਇਹ ਇੰਡਸਟਰੀ ਦਿਖਾਈ ਹੈ। ਫਿਰ ਇੱਕ ਸੌ ਇੱਕ ਇਕਾਹਠ ਕਰੋੜ, ਇੱਕ ਸੌ ਇਕਤਾਲੀ ਕਰੋੜ ਤੇ ਦੋ ਸੌ ਤੇ ਬਿਆਲੀ ਕਰੋੜ ਦਾ ਇਹਨਾਂ ਨੇ ਲਿਖਿਆ ਵੀ ਦੋਵਾਂ ਦਾ ਬਣ ਕੇ ਇਹ ਹੈਗਾ। ਆਹ ਜ਼ਰੂਰ ਹੈ ਵੀ ਦੋ ਹਜ਼ਾਰ ਨੌ ਚ ਮਜੀਠੇ ਨੇ ਇੰਡਸਟਰੀਆਂ ਬਣਾਈਆਂ ਨੇ, ਚਾਰ ਪੰਜ ਇੰਡਸਟਰੀਆਂ ਨੇ ਇਹ ਇਹ ਦੋ ਹਜ਼ਾਰ ਨੌ ਚ ਬਣੀਆਂ ਨੇ, ਉਦੋਂ ਪਹਿਲਾਂ ਦੀਆਂ ਨੇ ਬਾਕੀ ਸਾਰੀਆਂ, ਕੋਈ ਹੈਗੀ ਅੱਸੀ ਦੀ, ਕੋਈ ਬਾਨਵੇਂ ਦੀ, ਕੋਈ ਅਠਾਨਵੇਂ ਦੀ, ਕੋਈ ਉੱਨੀ ਸੌ ਛਪੰਜਾ ਅਠਵੰਜਾ ਦੀ, ਉਹ ਪੁਰਾਣੀਆਂ ਨੇ। ਹੁਣ ਜਿਹੜਾ ਤਾਂ ਕਹਿੰਦੇ ਇਹਨਾਂ ਨੇ ਜੋ ਕੁਝ ਕਰਿਆ, ਇਹ ਰਾਤ ਨੂੰ ਸਵੇਰੇ ਜਾ ਕੇ ਰਾਤ ਨੂੰ ਐਫ ਆਈ ਆਰ ਦਰਜ ਕਰੋ, ਇੱਦਾਂ ਦੀ ਪੁਰਾਣਾ ਸਾਰਾ ਕਰਕੇ, ਇਹ ਗਲਤ ਹੈ, ਇਹ ਡੈਮੋਕ੍ਰੇਸੀ ਦੇ ਖਿਲਾਫ ਹੈ।
ਬੰਦੇ ਨੂੰ ਹੱਕ ਹੈ, ਉਹਨੂੰ ਤੁਸੀਂ ਨੋਟਿਸ ਸਰਵ ਕਰੋ, ਸਾਰਾ ਕੁਝ ਦੇਖੋ, ਇਹ ਗਲਤ ਗੱਲ ਹੈ। ਪਰ ਜਿਹੜਾ ਇਹ ਕਹਿੰਦੇ ਨੇ ਵੀ ਜੀ ਐਂ ਹੋ ਗਿਆ ਜੀ ਸਾਡੇ ਨੂੰ ਧੱਕਾ, ਕਹਿੰਦਾ ਜਿੱਥੋਂ ਤੱਕ ਸਵਾਲ ਹੈ, ਇਹਨਾਂ ਨੇ ਜਿਹੜਾ ਉੱਥੇ ਫਰੀਦਕੋਟ ਦੇ ਵਿੱਚ ਉਹ ਕੁੜੀ ਨੂੰ ਇਹਨਾਂ ਦੇ ਗੁਰਗੇ ਨੇ ਚੁੱਕਿਆ ਸੀ ਤੇ ਉਹ ਕਾਂਡ ਐਡਾ ਵੱਡਾ ਸੀਗਾ, ਤੇ ਉਦੋਂ ਤਾਂ ਉਦੋਂ ਸੁਖਬੀਰ ਬਾਦਲ, ਹਰਸਿਮਰਤ ਕੌਰ ਬਾਦਲ, ਮਜੀਠੀਆ ਸਾਹਿਬ ਜਵਾਬ ਦੇ ਦੇਣ, ਇਹਨਾਂ ਦਾ ਰਾਜ ਸੀ ਨਾ ਉਹ, ਸੁਖਬੀਰ ਬਾਦਲ ਦੀ ਹੋਮ ਮਿਨਿਸਟਰ। ਫੇਰ ਇਸ ਤੋਂ ਅੱਗੇ ਹੁਣ ਉਹਨੂੰ ਨੱਬੇ ਲੱਖ ਰੁਪਏ ਜੁਰਮਾਨਾ ਹੋਇਆ ਉਸਨੂੰ। ਉਹ ਤਾਂ ਉਦੋਂ ਸਿਵਲ ਸਰਵੈਂਟ ਤਕੜਾ ਨਿਕਲਿਆ, ਉੱਥੇ ਐਜੀਟੇਸ਼ਨ ਤਕੜੀ ਨਿਕਲੀ। ਸਾਡੇ ਲੋਕ, ਬੀਬੀ ਆਸ਼ਾ ਸੀਗੀ ਉੱਥੇ ਜਿਹਨੇ ਲੀਡ ਕਰੀ ਪਹਿਲੇ ਦਿਨ, ਫਿਰ ਹੌਲੀ ਹੌਲੀ ਸਾਰੇ ਆ ਗਏ ਲੋਕ, ਖੜੇ ਹੋ ਗਏ। ਇਸੇ ਤਰ੍ਹਾਂ ਹੀ ਜਿਹੜੇ ਬੱਸਾਂ ਤੇ ਉਹ ਦੇਖਿਆ ਤੁਹਾਡੇ ਲੁਧਿਆਣੇ ਜੀਟੀ ਰੋਡ ਦੇ ਉੱਤੇ, ਉਹ ਜਿਹੜੀ ਰੋਡ ਲੁਧਿਆਣੇ ਤੋਂ ਫਿਰੋਜ਼ਪੁਰ ਨੂੰ ਜਾਂਦੀ, ਉਹਦੇ ਉੱਤੇ ਬੱਸ ਤੇ ਦੇਖ ਕੀ ਮਾਰੀ ਸੀ ਜਨਾਨੀ ਇਸੇ ਚੱਕਰਾਂ 'ਚ, ਜਿਹੜੇ ਬੇਅਦਬੀ 'ਚ ਗੋਲੀਆਂ ਮਾਰ ਕੇ ਮਾਰੇ। ਤਾਂ ਇਹ ਭੁਲੇਖਾ ਨਾ ਰੱਖਣ, ਘੱਟ ਇਹਨਾਂ ਨੇ ਵੀ ਕਰੀ, ਪਰ ਹੁਣ ਵਾਲੇ ਜਮਾਂ ਹੀ ਜ਼ਿਆਦਾ ਕਰ ਰਹੇ। ਦੂਜਾ ਜਿਹੜਾ ਤੁਸੀਂ ਕਹਿੰਦੇ ਹੋ, ਤੁਸੀਂ ਚਾਹੇ ਢਾਂਚਾ ਤੋੜਨ ਚਾਹੇ ਨਾ ਤੋੜਨ, ਢਾਂਚਾ ਤੋੜਨ ਦੀ ਬੰਦੇ ਲੋੜ ਨਹੀਂ ਹੁੰਦੀ। ਅਸੀਂ ਸ਼ਰਾਬ ਦੇ ਠੇਕੇਦਾਰ ਰਹੇ ਹਾਂ, ਜੇ ਕੋਈ ਠੇਕਾ ਦੂਜਾ ਲੈ ਲੇ, ਉਹ ਕਹਿੰਦਾ ਯਾਰ ਤੁਸੀਂ ਆਹ ਤੁਹਾਡੀ ਬਣੀ ਬਣਾਈ ਦੁਕਾਨ ਮੈਨੂੰ ਸੁਣਾ ਦਿਓ, ਆਪਦੇ ਪੈਸੇ ਲੈ ਲਓ। ਇਹ ਢਾਂਚੇ ਢੂੰਚੇ ਨਹੀਂ ਤੋੜਦੇ ਹੁੰਦੇ, ਉਹ ਤਾਂ ਕੋਈ ਕੋਈ ਉਹ ਤੋੜਨਾ ਪੈਂਦਾ ਹੈ।
ਬਿਲਕੁਲ
ਜਿਹੜੇ ਬੰਦੇ ਆ ਸਭ ਨੂੰ ਪਤਾ ਵੀ ਇਹ ਪੈਸੇ ਦੇ ਕੇ ਕੰਮ ਹੁੰਦੇ ਨੇ, ਉਹ ਕਹਿੰਦੇ ਜੀ ਪਹਿਲਾਂ ਉਹਨਾਂ ਨੂੰ ਦੇਈ ਜਾਂਦੇ ਸੀ, ਹੁਣ ਤੁਸੀਂ ਲੈ ਲਓ। ਗੱਲ ਇੰਨੀ ਹੋਈ ਹੈ, ਏਜੰਟ ਉੱਦਾਂ ਹੀ ਰਹਿੰਦੇ ਨੇ, ਉਹ ਕੋਈ ਜੋ ਜ਼ਿਆਦਾ ਤਾਕਤਵਰ ਹੋ ਜਾਂਦਾ, ਪਹਿਲਾਂ ਕੋਈ ਕਿਸੇ ਦੀ ਸੁਣਦਾ, ਇੱਕ ਦੋ ਹੀ ਬਦਲਦੇ ਨੇ। ਥਾਣਿਆਂ 'ਚ ਜ਼ਿਆਦਾ ਐਸ ਐਚ ਓ ਬਦਲ ਜਾਂਦਾ, ਮੁਖਬਰ ਉਹੀ ਰਹਿੰਦੇ ਨੇ। ਜਦ ਜ਼ਿਲ੍ਹੇ 'ਚ ਐਸ ਐਸ ਪੀ ਬਦਲ ਜਾਂਦਾ, ਮੁਖਬਰ ਉਹੀ ਰਹਿੰਦੇ ਨੇ।
ਬਿਲਕੁਲ
ਸੋ ਇਹ ਮੁਖਬਰ ਨਹੀਂ ਬਦਲਦੇ, ਸਰਕਾਰਾਂ ਬਦਲਦੀਆਂ ਨੇ, ਸਾਡੇ ਸੂਹੀਏ ਉਹੀ ਰਹਿੰਦੇ ਨੇ। ਸੋ ਇਹ ਭੁਲੇਖਾ ਹੈ ਵੀ ਢਾਂਚਾ ਤੋੜ ਰਹੇ ਨੇ, ਗੱਲ ਇਹ ਵੀ ਤਾਂ ਕਬਜ਼ਾ ਆਪਦਾ ਕਰ ਰਹੇ ਨੇ। ਕਬਜ਼ੇ 'ਚ ਇਹਨਾਂ ਨੂੰ ਆਏਂ ਹੈ ਵੀ ਕੁਛ ਜਿਹੜੇ ਬੰਦਿਆਂ ਦੇ ਨਾਲ ਜੇ ਉਹ ਪੁਰਾਣੇ ਸਾਰੇ ਦੇ ਸਾਰੇ ਸਾਡੇ ਨਾਲ ਰਹੇ, ਉਤਲੇ ਉਹਨਾਂ ਦੇ ਨਾਂ ਟੁੱਟੇ ਕਿ ਉਹ ਉਹਨਾਂ ਨੂੰ ਕੁਛ ਦੱਸ ਨਾ ਦੇਣ, ਉਤਲਿਆਂ ਦਾ ਲੱਕ ਤੋੜੋ ਵੀ, ਥੱਲੇ ਵਾਲਿਆਂ ਦਾ ਤਾਂ ਲੱਕ ਤੋੜਿਆ ਨਹੀਂ।
ਬਿਲਕੁਲ
ਬਹਾਨਾ ਭਗਵੰਤ ਮਾਨ ਜੀ ਕਹਿ ਰਹੇ ਨੇ ਵੀ ਅਸੀਂ ਲੱਕ ਤੋੜਿਆ, ਦੱਸਣ ਕਿਹੜਾ ਲੱਕ ਤੋੜਿਆ? ਨਸ਼ੇ ਤੋਂ ਉਦੋਂ ਜ਼ਿਆਦਾ ਚੱਲ ਰਹੇ ਨੇ, ਫੇਰ ਇਹਨਾਂ ਦੇ ਬੰਦਿਆਂ ਤੇ ਦੋਸ਼ ਲੱਗ ਰਹੇ ਨੇ।
ਬਿਲਕੁਲ
ਭਗਵੰਤ ਮਾਨ ਜੀ ਦੀ ਗੱਲ ਨੂੰ ਕਿਵੇਂ ਮੰਨਿਆ ਜਾਵੇ? ਆਪ ਭਗਵੰਤ ਮਾਨ ਜੀ ਕਹਿੰਦੇ ਰਹੇ ਨੇ ਬਤੌਰ ਮੁੱਖ ਮੰਤਰੀ ਕਿ ਮੈਂ ਕੈਸੇਟ ਸੁਣਿਆ, ਇਸ ਕਰਕੇ ਮੈਂ ਆਪਦੇ ਮੰਤਰੀ ਨੂੰ ਸਜ਼ਾ ਦਿੱਤੀ। ਸਭ ਤੋਂ ਪਹਿਲਾਂ ਐਕਸ਼ਨ ਇਹ ਕਰਿਆ, ਠੀਕ ਹੈ, ਤੇ ਉਹ ਕਲੋਜ਼ਰ ਰਿਪੋਰਟ ਫਾਈਲ ਹੋ ਗਈ।
ਜੀ
ਹੁਣ ਭਗਵੰਤ ਮਾਨ ਜੀ ਹੀ ਹੋਮ ਮਿਨਿਸਟਰ ਨੇ, ਸੋ ਭਗਵੰਤ ਮਾਨ ਜੀ ਦੱਸਣ ਉਦੋਂ ਸੱਚੇ ਸੀ ਜਾਂ ਹੁਣ ਸੱਚੇ ਨੇ, ਦੋਹਾਂ ਚੋਂ ਇੱਕ ਗੱਲ ਆਪ ਹੀ ਦੱਸ ਦੇਣਾ। ਆਪਦੀ ਪਾਰਟੀ ਦੇ ਬਾਰੇ ਹੈ, ਇਹਨਾਂ ਦਾ ਉਹ ਮੰਤਰੀ ਸੀ, ਇਹਨਾਂ ਨੇ ਬਣਾਇਆ ਸੀ, ਮੁੱਖ ਮੰਤਰੀ ਕੋਲ ਹੀ ਪਾਵਰ ਹੁੰਦੀ ਹੈ ਮੰਤਰੀ ਬਣਾਉਣ ਦੀ। ਸੋ ਇਹ ਉਸੇ ਦਾ ਫੈਸਲਾ ਪਹਿਲਾਂ ਕਰਦੇ ਨੇ। ਮਜੀਠੀਆ ਦਾ ਜੋ ਮਜੀਠੀਆ ਬਾਰੇ ਮੈਂ ਇਹੀ ਕਹਾਂਗਾ ਵੀ ਇੱਥੇ ਸਿਆਸਤਦਾਨ ਸਾਡੇ ਜਿਹੜੇ ਨੇ, ਇਹ ਸਾਰਾ ਕੁਝ ਹੋ ਤਾਂ ਰਿਹਾ, ਲੋਕਾਂ ਦੀ ਸਿਆਸਤ ਨਹੀਂ ਹੋ ਰਹੀ।
ਅੱਜ ਡਰਾਇੰਗ ਰੂਮ 'ਚ ਬੈਠ ਕੇ ਕਾਂਗਰਸ ਸਿਆਸਤ ਕਰ ਰਹੀ ਹੈ, ਡਰਾਇੰਗ ਰੂਮ 'ਚ ਬੈਠ ਕੇ ਸਿਆਸਤ ਕਰ ਰਿਹਾ ਹੈ ਅਕਾਲੀ ਦਲ, ਡਰਾਇੰਗ ਰੂਮ 'ਚ ਬੀਜੇਪੀ ਕਰ ਰਹੀ ਹੈ, ਡਰਾਇੰਗ ਰੂਮ ਦੇ ਵਿੱਚ ਹੀ ਕਰ ਰਹੀ ਹੈ ਆਪ ਪਾਰਟੀ। ਲੋਕਾਂ 'ਚ ਜਿੰਨਾ ਚਿਰ ਜਾਵੋਗੇ ਨਹੀਂ, ਜਦ ਘਾਣੀ 'ਚ ਨਹੀਂ ਵੜੋਗੇ, ਸਮੁੰਦਰ ਦੇ ਵਿੱਚ ਜੇ ਤੁਸੀਂ ਦੁੱਧ ਜਮਾ ਦਿਓ ਤੇ ਉਹਦੇ 'ਚ ਰਿੜਕੋ ਨਾ ਤਾਂ ਘੀ ਨਹੀਂ ਨਿਕਲਦਾ, ਮੱਖਣ ਨਹੀਂ ਨਿਕਲਦਾ। ਮੱਖਣ ਤਾਂ ਨਿਕਲਦਾ ਜੇ ਰਿੜਕੋਗੇ, ਨਹੀਂ ਤਾਂ ਪਿਆ ਸਮਾਂ ਗਲ ਜਾਂਦਾ, ਖਰਾਬ ਹੋ ਜਾਂਦਾ, ਬੋ ਮਾਰਨ ਲੱਗ ਜਾਂਦੀ ਹੈ। ਸੋ ਇਸ ਕਰਕੇ ਇਹ ਜਿਹੜਾ ਹੈਗਾ ਅੱਜ ਲੋਕਾਂ ਦੀ ਕਚਹਿਰੀ 'ਚ ਜਾ ਹੀ ਨਹੀਂ ਰਹੇ, ਲੋਕਾਂ ਦੇ ਸਮੁੰਦਰ 'ਚ ਨਹੀਂ ਜਾ ਰਹੇ, ਇਹ ਬਾਹਰ ਬੈਠ ਕੇ ਗੱਲਾਂ ਮਾਰਦੇ ਨੇ। ਇਸ ਕਰਕੇ ਇੱਕ ਦੂਜੇ ਨੂੰ ਮਿਹਣੇ ਨਹੀਂ ਹੁੰਦੇ ਨੇ, ਕਾਨੂੰਨ ਨੂੰ ਖਰਾਬ ਕਰਦੇ ਨੇ, ਲੋਕਾਂ ਨੂੰ ਫੜ ਫੜ ਕੇ ਮਾਰਦੇ ਨੇ, ਜਿੰਨਾ ਥਾਣਿਆਂ 'ਚ ਮਾਰੇ ਨੇ ਇਹਨਾਂ ਦਾ ਜਵਾਬ ਦੇ ਦੇਣ ਭਗਵੰਤ ਮਾਨ। ਸੋ ਇਸ ਤੋਂ ਇਹ ਪਤਾ ਲੱਗਦਾ ਹੈ ਕਿ ਇਹ ਸਰਕਾਰ ਉਦੋਂ ਵੀ ਮਾੜੀ ਹੋਣ ਲੱਗੀ, ਕਿਉਂਕਿ ਤਿੰਨ ਅਰੈਸਟਾਂ ਐਸੀਆਂ ਨੇ, ਇੱਕ ਸੁਖਪਾਲ ਖਹਿਰੇ ਦੀ, ਇੱਕ ਇਹ ਮਜੀਠੀਏ ਦੀ, ਇੱਕ ਮਾਲੀ ਦੀ। ਇਹ ਤਿੰਨੇ ਅਰੈਸਟਾਂ ਉਹ ਨੇ ਜਿਨ੍ਹਾਂ ਤੇ ਤਰਥੱਲੀ ਜ਼ਿਆਦਾ ਮੱਚਦੀ ਹੈ। ਆਮ ਬੰਦੇ ਤਾਂ ਫੜ ਕੇ ਇਹਨਾਂ ਥਾਣੇ 'ਚ ਮਾਰਤਾ। ਸੋ ਜਿਹੜੇ ਇਸ ਤਰੀਕੇ ਨਾਲ ਜਾ ਕੇ ਐ ਬਣ ਕੇ ਵੀ ਹਮ ਹੈ ਦੇਖेंगे, ਪਹਿਲੀ ਗੱਲ ਤਾਂ ਪੁਲਿਸ ਇਦਾਂ ਜਦ ਤੁਸੀਂ ਕਰ ਦੋਗੇ, ਬੇਬਾਰੀ ਕਰ ਦੋਗੇ। ਹੁਣੀ ਭਗਵੰਤ ਮਾਨ ਨੇ ਦਸਤਖਤ ਕਰਤੇ ਵੀ ਚੀਫ ਸੈਕਟਰੀ ਉਹਦੀ ਥਾਂ ਤੇ ਕੰਮ ਕਰੂਗਾ। ਇੱਕ ਛੋਟੀ ਜਿਹੀ ਉਦਾਹਰਨ ਦੇ ਕੇ ਆਪਦੀ ਗੱਲ ਖਤਮ ਕਰ ਰਿਹਾ। ਜੋਤੀ ਬਾਸੂ ਨਵੇਂ ਨਵੇਂ ਬਣੇ ਮੁੱਖ ਮੰਤਰੀ, ਉਹਨਾਂ ਦਾ ਚੀਫ ਸੈਕਟਰੀ ਫਾਈਲ ਲੈ ਕੇ ਚਲਾ ਗਿਆ, ਸੱਚੀ ਮੁੱਚੀ ਇਦਾਂ ਦੀ ਹੋਈ ਕਿ ਜੀ ਤੁਹਾਨੂੰ ਟਾਈਮ ਟੂਮ ਨਹੀਂ ਹੁੰਦਾ ਤੇ ਤੁਸੀਂ ਮੈਨੂੰ ਆ ਮਾੜਾ ਜੇ ਮਾਰ ਦਿਓ ਘੁੱਗੀ, ਤੇ ਮੈਂ ਉਹ ਕਹੇ ਜਾ ਤੈਨੂੰ ਪਤਾ, ਤੇਰੇ ਖਿਆਲ ਚ ਮੈਨੂੰ ਕੰਮ ਨਹੀਂ ਪਤਾ। ਇੱਥੇ ਭਗਵੰਤ ਮਾਨ ਨੇ ਫੜਾਤਾ ਉਹਨੇ ਸਾਰਾ। ਹੁਣ ਚੀਫ ਸੈਕਟਰੀ ਹੈਗਾ ਮੁੱਖ ਮੰਤਰੀ, ਮੁੱਖ ਮੰਤਰੀ ਥੋੜਾ ਮੁੱਖ ਮੰਤਰੀ ਹੈ। ਜਿਹੜੇ ਮੁੱਖ ਮੰਤਰੀ ਨੇ ਚੀਫ ਸੈਕਟਰੀ ਨੂੰ ਆਪਦੀ ਪਾਵਰ ਸਾਰੀ ਦੇਤੀ, ਉਹ ਕੀ ਮੁੱਖ ਮੰਤਰੀ ਰਹੇਗਾ? ਕੈਪਟਨ ਦੇ ਉੱਤੇ ਇਹੀ ਤਾਂ ਦੋਸ਼ ਲੱਗਦੇ ਸੀ ਵੀ ਸੁਰੇਸ਼ ਕੁਮਾਰ ਨੂੰ ਪਾਵਰ ਦੇ ਰੱਖੀ ਹੈ।
ਵੀ ਸਰਕਾਰ ਅਫਸਰਸ਼ਾਹੀ ਚਲਾਉਂਦੀ ਆ, ਤੇ ਉਹੀ ਹਾਲ ਹੁਣ ਹੋ ਗਿਆ।
ਕਰਕੇ ਹੁਣ ਬਿਊਰੋ ਹੁਣ ਬਿਊਰੋਕ੍ਰੇਸੀ ਸਰਕਾਰ ਚਲਾ ਰਹੀ ਹੈ, ਪੁਲਿਸ ਸਰਕਾਰ ਚਲਾ ਰਹੀ ਹੈ, ਸਿਆਸਤਦਾਨ ਸਰਕਾਰ ਨਹੀਂ ਚਲਾਉਂਦੇ। ਸਾਡਾ ਸੰਵਿਧਾਨ ਕਹਿੰਦਾ ਸਿਆਸਤਦਾਨ ਸਰਕਾਰ ਚਲਾਵੇ। ਸਿਆਸਤਦਾਨ ਜਿੰਨਾ ਮਰਜ਼ੀ ਮਾੜਾ ਹੋਵੇ, ਲੋਕ ਫੇਰ ਉਹਦੇ ਕੋਲ ਪਹੁੰਚ ਕਰ ਸਕਦੇ ਹੁੰਦੇ ਨੇ, ਕੋਈ ਨਾ ਕੋਈ ਉਹਦੀ ਬਾਂਹ ਫੜ ਸਕਦਾ ਤੁਰੇ ਜਾਂਦੇ ਦੀ ਵੀ ਦੱਸ ਕਿਉਂ ਨਹੀਂ ਹੋਇਆ। ਪਰ ਜਿਹੜੀ ਪੱਕੀ ਸਰਕਾਰ ਜਿਹਨੂੰ ਕਹਿੰਦੇ ਨੇ ਬਿਊਰੋਕ੍ਰੇਸੀ, ਪ੍ਰੋਫੈਸ਼ਨਲ ਬਿਊਰੋਕ੍ਰੇਸੀ, ਪ੍ਰੋਫੈਸ਼ਨ ਕਿੱਤਾ ਮਾਹਰ ਤੇ ਪੁਲਿਸ ਤੰਤਰ, ਇਹ ਤੰਤਰ ਜਿਹੜਾ ਇਹ ਕਿਸੇ ਨੂੰ ਕੁਝ ਦਬਾਲ ਨਹੀਂ ਹੁੰਦਾ, ਇਹਦੀ ਤਾਂ ਚਾਂਦੀ ਹੀ ਚਾਂਦੀ ਹੈ। ਸੋ ਇਸ ਕਰਕੇ ਇਹ ਕਬਜ਼ੇ 'ਚ ਹੀ, ਕੰਟਰੋਲ 'ਚ ਹੀ ਰਹੇ ਤਾਂ ਚੰਗਾ, ਜੇ ਕੰਟਰੋਲ ਤੋਂ ਬਾਹਰ ਹੋ ਜੇ। ਇਹਨਾਂ ਦਾ ਹਾਲ ਇਹ ਤੰਤਰ ਦਾ ਉਹ ਹੈ ਜਿਹੜੇ ਪੰਜ ਵਿਕਾਰ ਨੇ ਮਨੁੱਖ ਦੇ ਸਰੀਰ 'ਚ, ਵੀ ਉਹਨਾਂ ਦੀ ਲੋੜ ਵੀ ਹੈ, ਉਹਨਾਂ ਬਿਨਾਂ ਸਰਦਾ ਵੀ ਨਹੀਂ, ਉਹਨਾਂ ਬਿਨਾਂ ਸਿਸਟਮ ਚੱਲਦਾ ਵੀ ਨਹੀਂ, ਪਰ ਜਿਹੜਾ ਮਨੁੱਖ ਹੈ ਉਹਦਾ ਮਾਲਕ ਉਹਨੂੰ ਕੁੰਡੇ 'ਚ ਰੱਖੇ, ਇਹਨਾਂ ਨੇ ਉਹ ਬੇਕੁੰਡਾ ਕਰਤਾ।